ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਸਵੇਰ ਦੇ ਕੰਮ ਸ਼ੁਰੂ ਕਰਨ ਲੱਗੇ ਹਾਂ। ਤੇ ਲੋ ਜੀ, ਆਪਾਂ ਨੇ ਚਾਹ ਬਣਾ ਲਈ ਆ। ਇੱਧਰ ਲਗਾਤੀ ਆ ਮਸ਼ੀਨ ਕੱਪੜੇ ਧੋਣ ਵਾਲੀ ਸਵੇਰੀਓਂ ਸਾਜਰੇ ਹੀ। ਚਿੱਟੇ ਰਾਤ ਡੋਬਤੇ ਸੀਗੇ ਵੈਸੇ, ਮੈਂ ਹੁਣ ਮਸ਼ੀਨ ਲਗਾਤੀ। ਪਹਿਲਾਂ ਧੋਉਂਗੀ ਚਿੱਟੇ, ਫਿਰ ਦੂਜੇ। ਇੰਨੇ ਮੈਂ ਕੇਨੀਆਂ ਧੋ ਕੇ ਰੱਖਦਾ, ਇੰਨੇ ਢੱਕਣ ਲਗਾ ਦਾਂ। ਕੇਨੀਆਂ ਧੋਤੀਆਂ ਤੇ ਹੁਣ ਇਹਨਾਂ ਦੇ ਢੱਕਣ ਲਾ ਦਾਂ। ਸਾਰੀਆਂ ਕੇਨੀਆਂ ਦੇ ਢੱਕਣ ਲਾ ਕੇ ਰੱਖ ਦੇਣੇ ਆ। ਭਾਂਡੇ ਭੂੰਡੇ ਧੋ ਕੇ ਰੱਖਤੇ ਜਿੰਨਾ 'ਚ ਦੁੱਧ ਪਾਉਣਾ। ਤੇ ਲੋ ਜੀ, ਢੱਕਣ ਲੱਗ ਗਏ। ਇਹਦੇ 'ਚ ਲੱਸੀ ਆ। ਇਹ ਹੈਗਾ ਆਪਣਾ ਘਿਓ। ਘਿਓ ਮੈਂ ਰਾਤ ਗਰਮ ਕਰਕੇ ਮੱਖਣੀ, ਰਾਤ ਨਹੀਂ ਸਵੇਰੇ ਕਰਕੇ ਗਈ ਸੀਗੀ, ਗਰਮ ਕਰਕੇ ਮੱਖਣੀ ਫਰਿੱਜ 'ਚ ਲਾ ਗਈ ਸੀਗੀ। ਮੈਂ ਕਿਹਾ ਫਿਰ ਆ ਕੇ ਕਰੂੰਗੀ ਗਰਮ। ਰਾਤ ਫਿਰ ਹਨੇਰਾ ਹੋ ਗਿਆ ਸੀ, ਲੱਸੀ ਕੱਢਤੀ ਵਿੱਚੋਂ। ਲੱਸੀ ਕੱਢ ਕੇ ਹੁਣ ਇਹਨੂੰ ਗਰਮ ਕਰਦਾ। ਪਹਿਲਾਂ ਪਹਿਲਾਂ ਘਿਓ ਗਰਮ ਕਰਦਾ, ਫਿਰ ਡੱਬੇ 'ਚ ਪੁਣ ਦੂੰਗੀ। ਤੇ
ਇਹ ਚੋਂ ਪਾ ਲਾ ਜੇ ਪਾਉਣਾ ਤੈਨੇ, ਇਹ ਚੋਂ ਪਾ ਕੇ ਉਹਨੂੰ ਪਾ ਦੇ ਮਾਮਾ ਨੂੰ, ਵਿੱਚ ਪਾਣੀ ਪਾ ਲਈ, ਗਾੜਾ ਹੋ ਦੁੱਧ। ਚਲੋ।
ਪਾਣੀ ਤਾਂ ਪਾਇਆ ਪਿਆ ਦੇ। ਅੱਧੇ ਭਾਂਡੇ ਘਟਣ, ਉਰੇ ਭੀੜ ਬਹੁਤ ਹੋਈ ਪਈ ਹੈ। ਚੱਕਿਆ ਜੋ ਬਾਕੀ ਦਾ ਤੱਤਾ ਕਰ ਦੂੰ, ਛੋਟੇ ਪਤੀਲੇ 'ਚ ਤੱਤਾ ਕਰਕੇ ਜਮਾ ਕੇ।
ਇਹ ਤਾਂ ਗਿਆ। ਕੱਲ੍ਹ ਉਹਨੇ ਸਾਲੇ ਨੇ ਫੌਜ ਨਹੀਂ ਚੱਕਿਆ।
ਚੱਕ ਕੇ ਪਾ ਕੇ ਰੱਖ ਦੂੰ।
ਹੁਣ ਤਾਂ ਮੈਂ ਦੁੱਧ ਨਹੀਂ ਪੂਰਾ ਦੇ ਰਹੀਆਂ, ਜੇ ਪੂਰਾ ਦੇਣ ਲੱਗਿਆ ਫਿਰ ਤਾਂ ਬਾਬੇ ਦੀ ਉੱਪਰੀ ਵੱਧ ਗਈਆਂ ਨਵੀਆਂ। ਹੁਣ ਉਹਨਾਂ ਨੂੰ ਦੱਬ ਕੇ ਸੇਵਾ ਕਰ ਦਿੰਦੇ ਮਾੜੀ ਜਿਹੀ। ਹੁਣ ਨਾ ਟਾਈਮ ਹੋ ਗਏ, ਲੰਘ ਗਏ 10-15 ਦਿਨ। ਫਿਰ ਰੋਟੀ ਹੁਣ ਫਿਰ ਜੇ ਕਰਨ ਦਾ ਔਖਾ, ਫਿਰ ਐਂ ਕਰਦੇ ਹਾਂ, ਗੁੜ ਚਾਰ ਦਿੰਦੇ, ਗੁੜ ਨਾਲ ਵੀ ਤਾਂ ਵਧੂਗਾ ਨਾ ਦੁੱਧ। ਲਿੱਟੀ ਪਾਈਏ ਤਾਂ ਸੁੱਕਾ ਹੋ ਜਾ ਕਰੂ ਲਿੱਟੀ ਪਾਥੀਆਂ ਫਿਰ।
ਕੁਛ ਤਾਂ ਇਹਦੇ 'ਚ ਪਾ ਦੂੰਗੀ ਪਤੀਲੇ 'ਚ।
ਇੱਕ ਮਿੰਟ ਖੜ ਜਾ ਬਸ, ਆਹ ਕਿਲਾ ਬਾਗ ਤੇ ਵਿਹਲੀ ਹੋ ਜਾ, ਮੈਂ ਤੈਨੂੰ ਦੱਸਦਾ ਫਿਰ। ਲੇਟ ਹੋ ਰਿਹਾ।
ਆ ਤਾਂ ਕੇਨੀ 'ਚ ਪਾ ਦੇਣੀ ਆ, ਜੱਗ 'ਚ ਡੰਡੀ ਟੁੱਟਣ ਵਾਲੀ ਆ, ਕਿਤੇ ਡਿੱਗ ਜਾਵੇ। ਜਵਾਕਾਂ ਨੂੰ ਨਿੱਘਾ ਕਰਕੇ ਪਾ ਦੂੰ,
ਥੋੜਾ ਨਿੱਘਾ ਕਰਕੇ ਪਾ ਦੇ।
ਪੀਆ ਨਹੀਂ ਜਾਂਦਾ ਜਵਾਕ।
ਬਾਹਲਾ ਇਹਨੂੰ ਤਾਂ ਪੜਾਇਆ ਆ, ਨਵੀਂ ਨੂੰ ਤਾਂ ਪੜਾਇਆ ਆ।
ਆ ਇੰਨਾ ਜ਼ਿਆਦਾ ਆ ਇਹ?
ਦੁਨੀਆ ਦੁਨੀਆ ਮੈਂ ਤੈਨੂੰ ਬੁਲਾ ਦੂੰ।
ਆਹੋ ਚੱਲ ਪਿਲਾ ਦੇ।
ਮੈਂ ਰਾਤ ਨੂੰ ਮੈਂ ਤੈਨੂੰ ਬੁਲਾ ਦੂੰ।
ਥੋੜਾ ਜਿਹਾ।
ਚਲ ਆਓ ਵਿੱਚ ਰੱਖਦਾ ਡੋਲੂ।
ਰੱਖਣਾ ਰੱਖ ਲਾ, ਚਲੋ ਜੇ ਫੇਰ ਦੇਖ ਲਾਂਗੇ ਹੱਥ ਨੇ ਵਿੱਚ ਵੀ ਪੈ ਜੂ ਜੇ ਪਾਉਣਾ ਉਹ ਦੁਬਾਰੇ।
ਕੱਲ ਤੱਕ ਨਹੀਂ ਰੱਖਦੇ।
ਚੱਲ ਦੇਖ ਲੈ ਸਰੇ ਜਾਊ ਆਪਣਾ, ਆਪਾਂ ਨੇ ਕਿਹੜਾ ਦਿਨ ਚ ਦੇਖ ਥੋੜਾ ਪਿਆ ਆਪਣੇ ਕੋਲ ਤਾਂ ਕੋਈ ਹੈ ਨਾ। ਪਾ ਲਾ ਫਿਰ। ਚਾਹ ਬਣਾਉਂਦੀ ਉਹ ਬਣਾ ਲਈ ਘੁੱਟ ਵਾਧੂ, ਹੁਣ ਚਾਹ ਨਹੀਂ ਬਣਾਈ ਆਪਾਂ ਨੇ, ਚਾਹ ਬਣਾ ਲਈ।
ਚਾਹ ਤਾਂ ਹੁਣ ਬਣਾਉਂਗੀ ਆ, ਸਮਾਨ ਤਾਂ ਚੱਕਦਾ, ਭੀੜ ਤਾਂ ਕਰੀ ਰਸੋਈ 'ਚ ਭੀੜ ਕਰੀ ਪਈ, ਭੀੜ ਤਾਂ ਕਰੀ ਪਈ ਹੈ ਰਸੋਈ 'ਚ।
ਚਾਹ ਬਣਾ ਲਈ ਬਸ।
ਮੈਂ ਰਾਤ ਤਾਂ ਹੀ ਕਿਹਾ ਸੀ।
ਜਦ ਮੈਂ ਆਪ ਨੂੰ ਸਟਾਰਟ ਕਰਿਆ ਨਾ ਮੋਟਰਸਾਈਕਲ ਉੱਥੋਂ ਮੋਟਰ ਤੋਂ ਠੰਡਾ ਬਣਦਾ ਸੀ।
ਤੇ ਲਓ ਜੀ ਵਾਹਿਗੁਰੂ ਜੀ, ਹੁਣ ਦੁੱਧ ਪਾਤਾ ਮੈਂ ਤੌਲਿਆਂ 'ਚ, ਘਿਓ ਵਾਲਾ ਰੱਖ ਲਿਆ ਐਵੇਂ ਹੀ। ਘਿਓ ਗਰਮ ਕਰਕੇ ਡੱਬੇ 'ਚ ਪਾਤਾ। ਇਹ ਦੁੱਧ ਪਾ ਕੇ ਸਮਾਰ ਕੇ ਢੱਕਦਾ ਹੁਣ ਇਹਨੂੰ ਮੈਂ, ਢੱਕ ਕੇ ਫਿਰ ਰਿੜਕ ਦੂੰਗੀ। ਤੇ ਲਓ ਜੀ, ਇਹਨੂੰ ਢੱਕਦਾ, ਉੱਪਰ ਰੱਖਤੀ ਬਾਲਟੀ। ਇਹ ਕਰਤੇ ਭਾਂਡੇ ਢੀਂਡੇ ਵਿਹਲੇ ਸੀ ਜਿਹੜੇ ਭਰੇ ਪਏ ਤੇ ਫਰਿੱਜ 'ਚ। ਹੁਣ ਆਪਾਂ ਕੱਪੜੇ ਧੋਣੇ, ਇੱਧਰ ਧੋ ਤੇ ਉਹ ਕਰ ਦਿੰਦੀ ਹਾਂ, ਨਿਚੋੜ ਲਏ, ਨਿਚੋੜ ਨਿਚੋੜ ਕੇ ਰੱਖ ਲਏ ਮੈਂ ਸੁਕਾ ਕੇ। ਅੱਜ ਪਾਉਂਗੀ ਇੱਕ ਨੇ ਸੁਕਾ ਕੇ, ਕਿਉਂਕਿ ਬੱਦਲਵਾਈ ਬਹੁਤ ਆ ਬਾਹਰ ਤਾਂ, ਫਿਰ ਠਹਿਰ ਕੇ ਪਾਉਂਗੀ। ਕੰਮ ਨਿਬੇੜਤਾ ਮੈਂ ਤੇ 2-3 ਦਿਨ ਦੇ ਹੁਣ ਧੋਤੇ ਜੀ। ਧੁੰਦ ਬਹੁਤ ਹੈ ਵੈਸੇ। ਕੱਪੜੇ ਵੀ ਧੋ ਤੇ ਸੁੱਕਣੇ ਪਾ ਤੇ ਅੱਜ। 2-3 ਦਿਨ ਦੇ ਧੋਤੇ ਨਹੀਂ ਗਏ ਮੇਰੇ ਤੋਂ। ਕੱਲ੍ਹ ਨਹੀਂ ਧੋਤੇ ਗਏ, ਕੱਲ੍ਹ ਚਲੇ ਗਈ ਸੀ ਕਪਾਲ ਮੋਚਨ, ਪਰਸੋਂ ਚਲੇ ਗਏ ਤੇ ਗੁਰਦੁਆਰਾ ਸਾਹਿਬ ਘਨੌਰ ਸਾਹਿਬ, ਤੇ ਸੋਮਵਾਰ ਨੂੰ ਸੰਸਕਾਰ ਤੇ ਚਲੇ ਗਏ ਸੀ, ਐਤਵਾਰ ਨੂੰ ਨਹੀਂ ਟਾਈਮ ਲੱਗਿਆ। ਐਤਵਾਰ ਦੇ ਧੋਤੇ ਵੀ ਨੇ, 3-4 ਦਿਨ ਹੋ ਗਏ। ਅੱਜ ਧੋ ਤੇ ਵਧੀਆ ਕੰਮ ਨਿਬੜ ਗਿਆ, ਸ਼ਾਮ ਤੱਕ ਸੁੱਕ ਜਾਣਗੇ, ਜਿਹੜੇ ਰਹਿ ਗਏ ਦੇਖੀ ਜਾਊ ਸ਼ਾਮ। ਤੇ ਧੁੰਦ ਵੀ ਬੜੀ ਆ ਗਈ ਤੇ ਕੱਲ੍ਹ ਨੂੰ ਫੇਰ ਟਾਈਮ ਨਹੀਂ ਲੱਗਣਾ। ਕੱਲ੍ਹ ਨੂੰ ਹੈਗਾ ਗੁਰਪੁਰਬ, ਗੁਰਦੁਆਰਾ ਸਾਹਿਬ ਜਾਣਾ। ਅੱਜ ਵੀ ਕੱਪੜੇ ਧੋ ਤੇ ਦੇਖਦੇ ਹਾਂ, ਅੱਜ ਭੋਗ ਸੀਗਾ ਇੱਕ, ਉੱਥੇ ਜਾਣਾ, ਦੇਖਦੇ ਹਾਂ। ਸਾਜਰੇ ਸਾਜਰੇ ਕੰਮ ਨਿਬੇੜਤਾ, 10 ਵੱਜ ਗਏ, ਫਿਰ ਵੀ 9:45 ਵੱਜ ਗਏ। ਭੋਗ ਤੇ ਚਲੋ 12 ਵਜੇ ਤੱਕ ਜਾਵਾਂਗੇ। ਹੁਣ ਕੰਮ ਨਿਬੇੜ ਦਈਏ ਫਟਾਫਟ, ਨਿਬੜ ਕੇ ਵਿਹਲੇ ਹਾਂ, ਫਰੀ ਹਾਂ। ਲਓ ਜੀ, ਕੱਪੜੇ ਧੋਏ ਗਏ ਸਾਰੇ, ਚਾਦਰ ਵੀ ਧੋਤੀ, ਪੱਗਾਂ ਧੋਤੀਆਂ, ਸਾਰਾ ਕੰਮ ਨਿਬੜ ਗਿਆ, ਫਰੀ ਹੋ ਗਏ। ਹੁਣ ਆਪਾਂ ਰਸੋਈ 'ਚ ਦੇਖਦੇ ਹਾਂ, ਕੰਮ ਕਰਦੇ ਹਾਂ ਇੱਕ। ਆਪਾਂ ਦਹੀਂ ਦੇਖਦੇ ਹਾਂ, ਦੁੱਧ ਜੀ ਜੰਮ ਗਿਆ ਹੋਇਆ, ਇਹਨੂੰ ਵੀ ਰਿੜਕ ਦਨੇ। ਹੁਣ ਕੰਮ ਨਿਬੜੂਗਾ ਮੇਰਾ, ਜਿੰਨੇ ਕੰਮ ਨਿਬੜ ਜਾਣ ਵਾਧੂ। ਵਾਹਿਗੁਰੂ ਵਾਹਿਗੁਰੂ, ਨਿਬੜ ਗਿਆ, ਨਿਬੜ ਗਿਆ, ਨਿਬੜ ਗਿਆ। ਤੇ ਨੀਚੇ ਦਹੀਂ ਵਧੀਆ ਜੰਮ ਗਿਆ, ਐਨ ਵਧੀਆ ਜੰਮ ਗਿਆ। ਤੇ ਹੁਣ ਮੈਂ ਲਾਵਾਂ ਮਧਾਣੀ, ਪਹਿਲਾਂ ਮਧਾਣੀ ਲੈ ਕੇ ਆਉਣੀ ਆ ਤੌਲੇ ਤੇ ਰੱਖ ਕੇ ਕੁੰਡੀ ਤੇ। ਉਹਦੇ ਦਵਾਈ ਨੂੰ ਕਹਿੰਦੀ ਸੀ ਕੁੱਤੇ ਦੇ।
ਹੂੰ ਹੂੰ ਆ ਜਾ, ਆ ਜਾ।
ਰਾਜ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ।
ਸਭ ਲੋਕ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ।
ਹਰਿ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ, ਕਾਰਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ, ਦੁਖ ਮਰੋ ਵਿਸਾਰੇ।
ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ ਪਿਆਰਾ ਹੀ ਕਰਦੇ।
ਕਰਤਾ ਤੇਰੇ ਸਭ ਕਿਛ ਹੈ, ਜਿਸ ਦੇ ਤਿਸ ਸੋ ਪਾਏ।
ਸਦਾ ਸਦਾ ਨਾਮ।
ਸ੍ਰੀ ਵਾਹਿਗੁਰੂ ਸਾਹਿਬ ਜੀ। ਜੋ ਉਪਜਿਓ ਸੋ ਬਿਨਸੈ, ਪਰਉ ਆਜ ਕੈ ਕਾਲ। ਨਾਨਕ ਹਰ ਗੁਣ ਗਾਏ ਲੇ, ਝਾੜ ਸਗਲ ਜੰਜਾਲ। ਗੁਰ ਕਿਰਪਾ ਜੇ ਨਰ ਕੋ ਕੀਨੀ, ਤੇ ਇਹ ਜੁਗ ਤਤ ਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਹਉ ਆਇਆ ਦੂਰੋਂ ਚੱਲ ਕੇ, ਮੈਂ ਕੱਚੀ ਕੋਸ, ਮੈਂ ਆਸਾ ਰਖੀ ਚਿਤ ਮੈਂ, ਮੇਰਾ ਸਭੋ ਦੁਖ। ਜੋ ਕਹੋ ਟਲ ਗੁਰ ਸੇਵੀਐ,
ਨਿਜ ਸਹਿਜ ਸੁਭਾਏ।
ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ
ਦੁਖ ਜਾਏ।
ਸੱਜਣ ਸੱਚਾ ਪਾਤਸ਼ਾਹ, ਜਿਸ ਪਾਸ ਬੈਠਿਆ ਸੋਹੀਐ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਰਹਾਉ। ਮਨ ਬਿਲਾਸ
ਭਏ ਸਾਹਿਬ ਕੇ ਅਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਦਰ ਛਤਰ ਤਖਤ ਦੇ ਮਾਲਕ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇਕੱਤਰ ਹੋਈ ਗੁਰੂ
ਹਨਾ, ਆਲੇ ਦੁਆਲੇ ਵੱਢੀ ਪਈ ਆ। ਉਦੋਂ ਗੁਰੂ ਤੇਗ ਬਹਾਦਰ ਜੀ ਨੇ ਉਰੇ ਉਹ ਵੱਡਾ ਰੱਖਿਆ ਹੋਊਗਾ। ਇਹ ਦੁਬਾਰੇ ਫੁੱਟੀ ਵੀ ਆ, ਮੈਂ ਕਹਿੰਦੀ ਹਾਂ ਦੇ।
ਹਾਂ, ਉਹ ਪੁੱਠੇ
ਹਾਂ, ਦੁਬਾਰੇ ਫੁੱਟੇ ਉਹਦੇ। ਆਪਾਂ ਤਾਂ ਕਦੇ ਆਏ ਹੀ ਨਹੀਂ ਉਰੇ। ਦੁਬਾਰੇ ਫੁੱਟੀ ਵੀ ਆ, ਜੇ ਨਾ ਵੱਢਦੇ। ਮੋਤੀ ਬਾਗ ਸਾਹਿਬ ਗੁਰਦੁਆਰੇ।
ਅੱਛਾ।
ਹਾਂ, ਇਹ ਸਰਹੰਦ ਥਾਣਾ ਮੂਲੇ ਵਿੱਚ ਇੱਕ ਜੋ ਰੇਲਵੇ ਸਟੇਸ਼ਨ ਤੋਂ 7 ਕਿਲੋਮੀਟਰ ਲਹਿੰਦੇ ਵੱਲ ਨੂੰ।
ਉਹ ਹਰਬੰਸ ਲੰਗ ਆ, ਉਹ ਜਿਹੜਾ ਗੱਡੀ ਜਾ ਰਿਹਾ, ਉਹ ਮੂਹਰਲੀ ਗੱਡੀ ਜਿਹੜੀ ਕਰਦੀ ਪਈ ਆ।
ਜਿਹਦੇ ਕੋਲ ਬੈਠੇ ਤੇ ਉਹ ਕੌਣ ਸੀ?
ਨਾ, ਉਹ ਗਿਆਨੀ ਜਿਹੜਾ ਬੋਲਦਾ ਸੀ ਲੀਲੀ ਜਿਹੀ ਪੱਗ ਵਾਲਾ।
ਹਾਂ ਹਾਂ ਹਾਂ। ਵਾਹਿਗੁਰੂ ਜੀ। ਲੋ ਜੀ, ਪਹਿਲਾਂ ਕੱਪੜੇ ਧੋ ਧੂ ਕੇ ਤੇ ਚਲੇ ਗਏ ਸੀਗੇ ਭੋਗ 'ਤੇ। ਭੋਗ ਤੋਂ ਬਾਅਦ ਆ ਕੇ ਫਿਰ ਪਟਿਆਲੇ ਚਲੇ ਗਏ ਸੀਗੇ, ਕੰਮ ਸੀ ਥੋੜ੍ਹਾ ਜਿਹਾ। ਉਹ ਤੋਂ ਬਾਅਦ ਹੁਣ ਆਪਾਂ ਇਹ ਮੱਖਣ ਕੱਢਦੇ ਹਾਂ, ਮਧਾਣੀ ਕਰਦੇ ਹਾਂ ਸਾਫ਼। ਅਤੇ ਦੁੱਧ ਜ਼ਿਆਦਾ ਸੀਗਾ, ਇਹਦੇ ਕਰਕੇ ਦੋ ਵਾਰੀ ਰਿੜਕਿਆ। ਇੱਕ ਵਾਰੀ ਪਹਿਲਾਂ ਰਿੜਕ ਗਈ ਤੀ, ਇੱਕ ਵਾਰੀ ਹੁਣ ਆ ਕੇ ਰਿੜਕਿਆ। ਮਧਾਣੀ ਹੁਣ ਆ ਕੇ ਸਾਫ਼ ਕਰਦੀ ਹਾਂ ਇਹਨੂੰ, ਸਾਫ਼ ਕਰਦੀ ਹਾਂ ਸਮਾਰ ਕੇ, ਨਾਲੇ ਮੱਖਣ ਕੱਢ ਦੂੰ, ਲੱਸੀ ਕੱਢ ਦੂੰ ਬਾਲਟੀ ਜਾਂ ਇੱਕ ਪਤੀਲੇ 'ਚ ਰੱਖ ਦੂੰ ਐਵੇਂ ਹੀ। ਇਵੇਂ ਰੱਖ ਕੇ ਹੁਣ ਪਹਿਲਾਂ ਮਧਾਣੀ ਸਾਫ਼ ਕਰਾਂ ਅਤੇ ਫਿਰ ਗਰਮ ਕਰ ਦੂੰਗੀ ਰਾਤ ਨੂੰ, ਆਥਣੇ ਕਰ ਦੂੰਗੀ, ਵਿੱਚ ਰੱਖ ਦੂੰਗੀ ਫਰਿੱਜ 'ਚ। ਲਓ ਜੀ, ਮਧਾਣੀ ਸਾਫ਼ ਹੋ ਗਈ, ਹੁਣ ਮੱਖਣ ਕੱਢ ਲਈਏ ਆਪਾਂ। ਅਤੇ ਲਓ ਜੀ, ਸਾਫ਼ ਕਰਕੇ ਮੱਖਣ ਕੱਢ ਕੇ ਅਤੇ ਲੱਸੀ ਹੇਠਾਂ ਕਰ ਦੂੰ, ਕੰਸ ਸਾਫ਼ ਕਰੂੰ, ਰਸੋਈ ਸਾਫ਼ ਕਰੂੰਗੀ ਹੁਣ। ਅਤੇ ਲਓ ਜੀ, ਕੱਢਤਾ ਮੱਖਣ, ਕੰਮ ਨਿਬੜ ਗਿਆ। ਅਤੇ ਦਹੀਂ ਤਾਂ ਜੰਮ ਗਿਆ ਸੀਗਾ 2-4 ਘੰਟੇ 'ਚ, ਪਰ ਰਿੜਕਣ ਦਾ ਟਾਈਮ ਨਹੀਂ ਸੀਗਾ, ਫਿਰ ਜਾਣਾ ਸੀਗਾ ਅਤੇ ਉਹਦੇ ਕਰਕੇ ਹੁਣ ਕੁਛ ਰਿੜਕ ਗਈ ਸੀਗੀ, ਕੁਛ ਹੁਣ ਰਿੜਕਦੀ ਹਾਂ। ਅਤੇ ਲਓ ਜੀ ਵਾਹਿਗੁਰੂ ਜੀ, ਹੁਣ ਇਹਨੂੰ ਕਰਦਾ ਗਰਮ ਮੱਖਣੀ ਨੂੰ। ਮੱਖਣੀ ਹੁਣ ਗਰਮ ਕਰ ਦੇਣੀ ਆ ਅਤੇ ਕੁਛ ਰੱਖ ਲਈ, ਤਾਜ਼ੀ ਰੱਖ ਲਈ ਖਾਣ ਲਈ, ਬਾਕੀ ਗਰਮ ਕਰ ਦੇਣੀ ਆ। ਹੁਣ ਖੇਤ 'ਚ ਗੇੜੇ ਮਾਰ ਕੇ ਆਉਣੀ ਆ। ਦੇਖੋ ਬੱਕਰੀਆਂ ਵਾਲੇ ਅੱਜ ਬੱਕਰੀਆਂ ਲੈ ਕੇ ਆਏ ਸੀਗੇ, ਅੱਜ ਡੇਕਾਂ ਸਾਂਗ ਕੇ ਨਹੀਂ, ਅੱਜ ਮਸਾਂ ਟਾਈਮ ਲੱਗਿਆ। ਹੁਣ ਵਾਹੁਣਗੇ, ਬੀਜਣਗੇ ਉਰੇ ਕੁਛ ਤਾਂ ਪਾਲਕ ਧਨੀਆ ਬੀਜਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ।